ਹਾਂਜੀ, ਅੱਜ ਗੁਰੂ ਸਾਹਿਬਾਨ ਦੇ ਅੱਜ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਮੌਕਾ ਮਿਲਿਆ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਸੰਗਤਾਂ ਦਾ ਜਿਹੜਾ ਭਾਰੀ ਇਕੱਠ ਵੀ ਇੱਥੇ ਅੱਜ ਮੌਜੂਦ ਆ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸੇਵਾ ਦੇ ਕਾਰਜ ਨਿਭਾਏ ਜਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਕਲਿਆਣ, ਮੈਂਬਰ ਐਸਜੀਪੀਸੀ ਹਲਕਾ ਸ਼ਾਹਕੋਟ। ਅੱਜ ਮੈਂ ਧੰਨ ਧੰਨ ਗੁਰਦੁਆਰਾ ਬੇਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਆਇਆ ਸੀ, ਕਿਉਂਕਿ ਜੋ ਬਾਬਾ ਜਗਤਾਰ ਸਿੰਘ ਜੀ ਹੋਣੀਂ ਹੈ, ਕਾਰ ਸੇਵਾ ਵਾਲੇ, ਤਰਨਤਾਰਨ ਵਾਲੇ, ਉਹਨਾਂ ਵੱਲੋਂ ਜੋ ਲੋਹਾਂ ਦਾ ਤੇ ਲੰਗਰ ਦਾ ਅੱਜ ਉਹਨਾਂ ਨੇ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਸੀ, ਅੱਜ ਲੈਂਟਰ ਪੈ ਰਿਹਾ ਵਾ। ਮੈਂ ਉੱਥੇ ਆਇਆ ਸੀਗਾ। ਮੈਂ ਬਾਬਾ ਜਗਤਾਰ ਸਿੰਘ ਹੋਣਾਂ ਨੂੰ ਵਧਾਈ ਵੀ ਦਿੰਦਾ ਕਿ ਉਹਨਾਂ ਦੀ ਸੇਵਾ ਨੇ ਗੁਰਦੁਆਰਾ ਬੇਰ ਸਾਹਿਬ ਦੀ ਬਹੁਤ ਸਾਰੀ ਰੌਣਕ, ਬਹੁਤ ਸਾਰਾ ਇੱਥੇ ਦਾ ਪ੍ਰਬੰਧ ਵਿੱਚ ਉਹਨਾਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਆ। ਭਾਵੇਂ ਇੱਥੇ ਸਰਾਵਾਂ ਬਣੀਆਂ ਹੋਣ, ਭਾਵੇਂ ਇੱਥੇ ਦਫ਼ਤਰ ਬਣੇ ਹੋਣ, ਭਾਵੇਂ ਇੱਥੇ ਲੰਗਰਾਂ ਦੇ ਪ੍ਰਬੰਧਾਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਤੇ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲਿਆਂ ਦਾ ਮੈਂ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਜਿਹੜਾ ਲੰਗਰ ਵਿੱਚ ਜਿੱਥੇ ਲੋਹਾਂ ਲੰਗਰ ਪੱਕਣਾ ਹੈ, ਜੋ ਉੱਥੇ ਦਾ ਸਟੋਰ ਬਣਨਾ ਹੈ, ਉਹਦਾ ਅੱਜ ਭਾਰੀ ਸੰਗਤਾਂ ਦੇ ਨਾਲ ਲੈਂਟਰ ਪੈ ਰਿਹਾ ਵਾ। ਸਮੂਹ ਸੰਗਤ ਜਿਹੜੀ ਸੇਵਾ ਕਰਨ ਆਈ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਇਸ ਪੁੰਨ ਦੇ ਕੰਮ ਵਿੱਚ ਆ ਕੇ ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਤੁਹਾਨੂੰ ਲੱਖ ਲੱਖ ਵਧਾਈ। ਸੰਗਤ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਵਿੱਚ ਗੁਰੂ ਘਰ ਨਾਲ ਜੁੜੋ, ਗੁਰਦੁਆਰਾ ਸਾਹਿਬ 'ਚ ਆ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਨਾਲ ਜੁੜੋ, ਅੰਮ੍ਰਿਤ ਛਕੋ। ਜਿਹੜੇ ਬਿਨਾਂ ਕਿਸੇ ਮਫਾਦਾਂ ਦੇ ਨਾਲ, ਕੋਈ ਵੀ ਕਿਸੇ ਤਰ੍ਹਾਂ ਦਾ ਆਪਦਾ ਮਫਾਦ ਰੱਖ ਕੇ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੂੰ ਪਿਛਲੇ ਦਿਨਾਂ ਵਿੱਚ ਹੋਇਆ ਕਿ ਇੱਥੇ ਇੱਕ ਅਸੀਂ ਕੰਧ ਕਰਾ ਰਹੇ ਸਨ
ਹਾਂਜੀ ਭਾਈ ਸਾਹਿਬ, ਅੱਜ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ, ਸੇਵਾ ਦੇ ਕਾਰਜ ਚੱਲ ਰਹੇ, ਕੀ ਕਹਿਣਾ ਤੁਹਾਡਾ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚੈਂਚਲ ਸਿੰਘ, ਮੀਤ ਮੈਨੇਜਰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਤਕਰੀਬਨ 1 ਸਾਲ ਤੋਂ ਇੱਥੇ ਸੇਵਾ ਨਿਭਾ ਰਿਹਾ ਹਾਂ। ਅੱਜ ਐਤਵਾਰ ਦਾ ਦਿਹਾੜਾ ਹੈ, ਇੱਥੇ ਸੰਤ ਮਹਾਂਪੁਰਸ਼ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਸਾਹਿਬ ਵਾਲਿਆਂ ਦੀ ਚੱਲ ਰਹੀ ਆ। ਕਾਫੀ ਲੰਮੇ ਸਮੇਂ ਤੋਂ ਸੇਵਾਵਾਂ ਜਿਹੜੀਆਂ ਸੰਤ ਮਹਾਂਪੁਰਸ਼ ਇੱਥੇ ਕਰ ਰਹੇ ਆ। 550 ਸਾਲਾਂ ਤੇ ਵੀ ਜਿਹੜੀਆਂ ਸੇਵਾਵਾਂ ਸੰਤਾਂ ਮਹਾਂਪੁਰਸ਼ਾਂ ਨੇ ਬੜੇ ਰਾਤ ਦਿਨ ਇੱਕ ਕਰਕੇ ਸਰਾਵਾਂ, ਦਫ਼ਤਰ, ਲੰਗਰ ਹਾਲ ਦੀਆਂ ਜਿਹੜੀਆਂ ਸੇਵਾਵਾਂ ਉਹ ਪੂਰੀਆਂ ਕੀਤੀਆਂ। ਇੱਥੇ ਸੰਤਾਂ ਮਹਾਂਪੁਰਸ਼ਾਂ ਦੀ ਇੰਨੀ ਦੇਣ ਆ ਕਿ ਜਿਹੜਾ ਵੀ ਕਾਰਜ ਸੰਤਾਂ ਮਹਾਂਪੁਰਸ਼ਾਂ ਨੇ ਆਰੰਭ ਕੀਤਾ, ਉਹ ਨਿਸ਼ਚਿਤ ਸਮੇਂ ਦੇ ਵਿੱਚ ਹੀ ਪੂਰਾ ਕੀਤਾ ਵਾ। ਅੱਜ ਜਿਹੜਾ ਡਬਲ ਸਟੋਰੀ ਜਿਹੜੀ ਲੰਗਰ ਹਾਲ ਦੀ ਪਹਿਲਾਂ ਬਣ ਚੁੱਕੀ ਸੀ, ਅੱਜ ਜਿਹੜਾ ਰਸੋਈ ਘਰ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਜਿਸ ਤਰ੍ਹਾਂ 20 ਰੁਪਇਆਂ ਦਾ ਲੰਗਰ ਚਲਾਇਆ ਸੀ, ਉਹ ਅੱਜ ਵੀ 20 ਰੁਪਈਆਂ ਤੋਂ ਲੈ ਕੇ ਏਡੀ ਬਖਸ਼ਿਸ਼ ਹੋਈ ਆ ਕਿ ਉਹ ਵਧਿਆ ਫੁੱਲਿਆ। ਇੱਥੇ ਜਿਹੜੀਆਂ ਸੰਗਤਾਂ ਗੁਰੂ ਨਾਨਕ ਦੇ ਘਰ, ਇਹ ਨਨਕਾਣਾ ਸਾਹਿਬ ਵਜੋਂ ਜਾਣਿਆ ਜਾਂਦਾ ਵਾ। ਇੱਕ ਨਨਕਾਣਾ ਪਾਕਿਸਤਾਨ ਆ, ਦੂਸਰਾ ਨਨਕਾਣਾ ਇਹ ਆ ਜਿਹੜਾ ਇੱਥੇ ਸੁਲਤਾਨਪੁਰ ਲੋਧੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਾਫੀ ਲੰਮਾ ਸਮਾਂ ਇਸ ਸਥਾਨ ਤੇ ਜਿਹੜਾ ਰਹਿ ਕੇ ਮੋਤੀ ਖਾਨਾ ਗੁਰੂ ਕਾ ਬਾਗ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਘਰ ਸੀ, ਉਸ ਨੂੰ ਗੁਰੂ ਕਾ ਬਾਗ ਕਿਹਾ ਜਾਂਦਾ ਹੈ। ਇਸੇ ਸਥਾਨ ਤੋਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੇਈਂ ਨਦੀ ਦੇ ਵਿੱਚ ਲੋਪ ਹੋ ਕੇ ਤੀਸਰੇ ਦਿਨ ਜੋ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਵਿਖੇ ਪ੍ਰਗਟ ਹੋਏ ਆ। ਇਸ ਸਥਾਨ ਤੇ ਜਿਹੜੀਆਂ ਆਮ ਰੂਟੀਨ ਦੇ ਵਿੱਚ ਵੀ ਸੰਗਤਾਂ ਜਿਹੜੀਆਂ ਬਹੁਤ ਜ਼ਿਆਦਾ ਹਜ਼ਾਰਾਂ ਦੇ ਵਿੱਚ ਨਤਮਸਤਕ ਹੁੰਦੀਆਂ ਹਨ। ਅੱਜ ਸੰਤਾਂ ਮਹਾਂਪੁਰਸ਼ਾਂ ਵੱਲੋਂ ਲੰਗਰ ਹਾਲ ਦਾ ਜਿਹੜਾ ਰਸੋਈ ਘਰ ਉਸ ਦਾ ਲੈਂਟਰ ਆ, ਅੱਜ ਸੰਗਤਾਂ ਜਿਹੜੀਆਂ ਕਾਫੀ ਤਾਦਾਦ ਦੇ ਵਿੱਚ ਆ, ਜਿਹੜਾ ਅੱਜ ਸਵੇਰੇ 6 ਵਜੇ ਤੋਂ ਗੁਰੂ ਨਾਨਕ ਪਾਤਸ਼ਾਹ ਦੇ ਸੱਚੇ ਪਾਤਸ਼ਾਹ ਦੇ ਦਰਬਾਰ ਅੰਦਰ ਅਰਦਾਸ ਬੇਨਤੀ ਕਰਕੇ ਉਸ ਸੱਚੇ ਪਾਤਸ਼ਾਹ ਤੋਂ ਆਸ਼ੀਰਵਾਦ ਲੈ ਕੇ ਜਿਹੜਾ ਲੈਂਟਰ ਦੀ ਸ਼ੁਰੂਆਤ ਹੋਈ ਆ। ਸੰਤ ਮਹਾਂਪੁਰਸ਼ ਸੰਤ ਬਾਬਾ ਜਗਤਾਰ ਸਿੰਘ ਜੀ ਆਪ ਹਾਜ਼ਰ ਹੋਏ ਆ। ਸੰਤ ਮਹਾਂਪੁਰਸ਼ ਸੰਤ ਹਰਖੋਵਾਲ ਵਾਲੇ ਮਹਾਂਪੁਰਸ਼ ਵੀ ਆਪ ਹਾਜ਼ਰੀ ਭਰੀ ਆ। ਜਿਹੜੀਆਂ ਸੰਗਤਾਂ ਵਾ ਉਹ ਰਾਤ ਦੀਆਂ ਹੀ ਇੱਥੇ ਨਿਵਾਸਾਂ ਦੇ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਆਣ ਕੇ ਠਹਿਰੀਆਂ। ਇੱਥੇ ਸੰਗਤਾਂ ਲੋਕਲ ਤੇ ਜਿਹੜੀਆਂ ਆਉਂਦੀਆਂ ਹੀ ਆ, ਇੱਥੇ ਜੰਮੂ ਕਸ਼ਮੀਰ, ਦਿੱਲੀ, ਹਿਮਾਚਲ, ਵਿਦੇਸ਼ਾਂ ਚੋਂ ਸੰਗਤਾਂ ਜਿਹੜੀਆਂ ਅੰਮ੍ਰਿਤ ਵੇਲੇ ਜਦੋਂ ਪਹਿਲੀ ਅਰਦਾਸ ਹੁੰਦੀ ਆ, ਰਾਤ ਇੱਥੇ ਸਰਾਵਾਂ ਦੇ ਵਿੱਚ ਠਹਿਰਦੀਆਂ। ਆਪਣੀ ਜੋ ਵੀ ਉਹਨਾਂ ਦੀ ਮਨੋਕਾਮਨਾ ਹੁੰਦੀ ਆ, ਉਹ ਪਹਿਲੀ ਅਰਦਾਸ ਦੇ ਵਿੱਚ ਸ਼ਾਮਲ ਹੁੰਦੀਆਂ ਵਾ। ਇੱਥੋਂ ਹਰੇਕ ਨੂੰ ਜੋ ਵੀ ਅਰਦਾਸ ਬੇਨਤੀ ਕਰਦਾ, ਦੁੱਧ ਪੁੱਤ ਇੱਥੋਂ ਮਿਲਦਾ ਵਾ। ਇੱਥੇ ਕਿਸੇ ਕਿਸਮ ਦੀ ਵੀ ਕੋਈ ਵੀ ਮੁਸ਼ਕਲ ਨਹੀਂ ਗੀ। ਲੰਗਰ ਜਿਹੜਾ ਵਾ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ, ਸਕੱਤਰ ਸਾਹਿਬਾਨ, ਮੈਂਬਰ ਸਾਹਿਬਾਨ, ਸਾਰਿਆਂ ਦੇ ਸਹਿਯੋਗ ਦੇ ਨਾਲ 24 ਘੰਟੇ ਇੱਥੇ ਚੱਲਦਾ ਵਾ। ਸੰਗਤਾਂ ਜਿਹੜੀਆਂ ਉਹ ਅੰਮ੍ਰਿਤ ਵੇਲੇ ਹੀ 1-1:30 ਵਜੇ ਤੋਂ ਆਣ ਕੇ ਜਿਹੜਾ ਉਹ ਜਿੱਥੇ ਜਿੱਥੇ ਕਿਸੇ ਦੀ ਸ਼ਰਧਾ ਵਾ, ਕੋਈ ਲੰਗਰ ਦੇ ਵਿੱਚ, ਕੋਈ ਸਰੋਵਰ ਤੇ, ਕੋਈ ਪਰਕਰਮਾ ਤੇ, ਕੋਈ ਦਰਬਾਰ ਸਾਹਿਬ ਵਿਖੇ ਆਣ ਕੇ ਆਪਣਾ ਜਿੰਨਾ ਵੀ ਸਮਾਂ ਉਹਨਾਂ ਕੋਲ ਹੁੰਦਾ, ਕੋਈ 2 ਘੰਟੇ, ਕੋਈ 4 ਘੰਟੇ, ਸੁਬਾਹ ਸੁਬਾਹ ਅੰਮ੍ਰਿਤ ਵੇਲੇ ਆਣ ਕੇ ਬਹੁਤ ਸੰਗਤਾਂ, ਗੁਰੂ ਨਾਨਕ ਦੀਆਂ ਸੰਗਤਾਂ ਜਿਹੜੀਆਂ ਉਹ ਆਣ ਕੇ ਸੇਵਾਵਾਂ ਕਰਦੀਆਂ ਵਾ। ਇੱਥੇ ਕੋਈ ਵੀ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਂਦੀ ਸੰਗਤਾਂ ਨੂੰ। ਯਾਤਰੂਆਂ ਨੂੰ ਨਿਵਾਸ ਦੇ ਵਿੱਚ ਕਮਰੇ, ਯਾਤਰੂਆਂ ਨੂੰ ਰਿਹਾਇਸ਼, ਗੁਰੂ ਕਾ ਲੰਗਰ ਜਿਹੜਾ ਉਹ ਅਟੁੱਟ ਵਰਤਦਾ ਵਾ, 24 ਘੰਟੇ ਲੰਗਰ ਚੱਲਦਾ ਵਾ। ਇੰਨਾ ਕੁਝ ਕਹਿੰਦਾ ਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਦਿਨ ਐਤਵਾਰ ਦਾ ਹੈ, ਸੰਗਤ ਦੇ ਵਿੱਚ ਕਾਫੀ ਉਤਸ਼ਾਹਿਤ ਸੰਗਤ ਇੱਥੋਂ ਦੀ ਲੱਗ ਰਹੀ ਹੈ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਲਗਾਤਾਰ ਨਤਮਸਤਕ ਹੋ ਰਹੀ ਹੈ, ਸੇਵਾ ਦੇ ਕਾਰਜ ਚੱਲ ਰਹੇ ਨੇ ਔਰ ਲੰਗਰਾਂ ਨੂੰ ਲੈ ਕੇ ਕਿਹੋ ਜਿਹੇ ਪ੍ਰਬੰਧ ਨੇ, ਸੰਗਤ ਦੀ ਆਓ ਭਗਤ ਲਈ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਨੂੰ ਨਤਮਸਤਕ ਹੁੰਦਿਆਂ ਗੁਰੂ ਕੀ ਫਤਿਹ ਦਾ ਸਿਮਰਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਇਸ ਧਰਤੀ ਤੇ ਪਏ ਹਨ। ਇੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ 14 ਸਾਲ 9 ਮਹੀਨੇ 13 ਦਿਨ ਸਤਿਗੁਰੂ ਜੀ ਇੱਥੇ ਮਈ ਦੇ ਕੰਢੇ ਇਸ਼ਨਾਨ ਕਰਦੇ ਰਹੇ। ਇਸ਼ਨਾਨ ਕਰਨ ਉਪਰੰਤ ਉਹ ਬੰਦਗੀ ਦੇ ਵਿੱਚ ਲੀਨ ਹੋ ਜਾਂਦੇ। ਇਸ ਧਰਤੀ ਤੇ ਸਤਿਗੁਰੂ ਜੀ ਦਾ ਇੰਨਾ ਲੰਮਾ ਸਮਾਂ ਰਹਿਣਾ, ਜਦੋਂ ਜਿਹੜਾ ਵੀ ਵਿਅਕਤੀ ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਜਦੋਂ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਤੋਂ ਅੰਦਰ ਆ ਜਾਂਦਾ ਹੈ ਤੇ ਉਸ ਨੂੰ ਉਹ ਵਾਈਬ੍ਰੇਸ਼ਨ, ਉਹ ਸ਼ਾਂਤੀ ਜਿਹੜੀ ਹੈ ਮਨ ਨੂੰ ਪ੍ਰਾਪਤ ਹੁੰਦੀ ਹੈ। ਤੇ ਗੁਰੂ ਕੇ ਲੰਗਰ ਜਿਹੜੀ ਪ੍ਰਥਾ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਪਿਤਾ ਜੀ ਦੇ ਪਾਸੋਂ ਥੱਪੜ ਖਾ ਕੇ ਤੇ ਇਸ ਲੰਗਰ ਦੀ ਪ੍ਰਥਾ ਨੂੰ ਚਲਾਇਆ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਲੰਗਰ ਇੱਥੇ ਅਟੁੱਟ ਵਰਤਦੇ ਹਨ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ 24 ਘੰਟੇ ਪ੍ਰਸ਼ਾਦੇ ਦਾ, ਚਾਹ ਦਾ ਲੰਗਰ ਚੱਲਦਾ ਹੈ। ਹਰ ਰੋਜ਼ ਦਾਲ, ਸਬਜ਼ੀ ਤੇ ਕੋਈ ਨਾ ਕੋਈ ਮਿੱਠੀ ਚੀਜ਼, ਕੜਾਹ ਪ੍ਰਸ਼ਾਦ, ਖੀਰ, ਚਾਵਲ ਆਦਿਕ ਗੁਰੂ ਕੇ ਲੰਗਰ ਵਿੱਚ ਚੱਲਦੇ ਹਨ। ਅੱਜ ਕਾਰ ਸੇਵਾ ਵਾਲੇ ਬਾਬੇ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲਿਆਂ ਵੱਲੋਂ ਲੰਗਰ ਦੀ ਰਸੋਈ ਹਾਲ ਦਾ ਲੈਂਟਰ ਪਾਇਆ ਜਾ ਰਿਹਾ ਹੈ।
ਤੇ ਐਤਵਾਰ ਦੀ ਆਮਦ ਨੂੰ ਮੁੱਖ ਰੱਖ ਕੇ ਅੱਜ ਇਸ ਅਸਥਾਨ ਤੇ ਬੜੀਆਂ ਵੱਡੀਆਂ ਭਾਰੀ ਰੌਣਕਾਂ ਹਨ। ਤੇ ਅੱਜ ਗੁਰੂ ਕੇ ਲੰਗਰ ਦੇ ਵਿੱਚ ਮਾਲ ਪੂੜੇ, ਖੀਰਾਂ, ਮਿੱਠੇ ਚਾਵਲ ਤੇ ਹੋਰ ਦਾਲ ਸਬਜ਼ੀਆਂ ਆਦਿਕ ਦੇ ਲੰਗਰ ਚੱਲ ਰਹੇ ਹਨ। ਜਿੱਥੇ ਗੁਰੂ ਕਾ ਲੰਗਰ ਸਾਡੇ ਪੇਟ ਦੀ ਤ੍ਰਿਪਤੀ ਕਰਦਾ ਹੈ, ਉੱਥੇ ਸ਼ਬਦ ਦਾ ਲੰਗਰ, ਗੁਰੂ ਕਾ ਕੀਰਤਨ ਜਿਹੜਾ ਹੈ, ਉਹ ਵੀ ਚੱਲ ਰਿਹਾ ਹੈ, ਕਿਉਂਕਿ ਜੀਵ ਦੀ ਜਿਹੜੀ ਰੂਹ ਦੀ ਖੁਰਾਕ ਹੈ, ਆਤਮਾ ਦੀ ਖੁਰਾਕ ਹੈ, ਉਹ ਗੁਰੂ ਕੀ ਸਿਫਤ ਸਲਾਹ ਹੈ। ਤੇ ਸਤਿਗੁਰੂ ਜੀ ਦੀ ਸਿਫਤ ਸਲਾਹ ਦਾ ਕੀਰਤਨ ਜਿਹੜਾ ਹੈ ਉਹ ਹੋ ਰਿਹਾ ਹੈ। ਸਾਡੀ ਇੱਥੇ ਹਾਜ਼ਰੀ ਭਰਨ ਦੇ ਨਾਲ ਜਿੱਥੇ ਮਨ ਦੀ ਤ੍ਰਿਪਤੀ ਗੁਰੂ ਕੀ ਬਾਣੀ ਦੇ ਨਾਲ ਹੁੰਦੀ ਹੈ, ਉੱਥੇ ਪੇਟ ਦੀ ਤ੍ਰਿਪਤੀ ਗੁਰੂ ਕੇ ਲੰਗਰ ਨਾਲ ਹੁੰਦੀ ਹੈ। ਕਹਿੰਦੇ ਵਿਦਵਾਨਾਂ ਦਾ ਕਥਨ ਹੈ ਕਿ ਬਾਂਸ ਸੁਗੰਧ ਨਾ ਹੋਏ। ਕਹਿੰਦੇ ਚੰਦਨ ਦਾ ਜਿਹੜਾ ਬੂਟਾ ਹੁੰਦਾ ਹੈ ਨਾ, ਚੰਦਨ ਦੇ ਬੂਟੇ ਦੇ ਨੇੜੇ ਜਿੰਨੇ ਵੀ ਬੂਟੇ ਹੁੰਦੇ ਹਨ, ਉਹਨਾਂ ਵਿੱਚੋਂ ਸੁਗੰਧੀ ਪੈਦਾ ਹੋ ਜਾਂਦੀ ਹੈ। ਪਰ ਜਿਹੜਾ ਬਾਂਸ ਦਾ ਬੂਟਾ ਹੈ, ਉਹ ਅੰਦਰੋਂ ਪੋਲਾ ਹੁੰਦਾ ਹੈ, ਉਹਦੇ ਅੰਦਰ ਸੁਗੰਧੀ ਪੈਦਾ ਨਹੀਂ ਹੁੰਦੀ। ਇਸ ਵਾਸਤੇ ਜਿਹੜੇ ਗੁਰਮੁਖ ਹਨ, ਗੁਰਮੁਖ ਰੂਹਾਂ ਹਨ, ਉਹਨਾਂ ਨੂੰ ਇੱਥੇ ਮਨ ਦੀ ਤ੍ਰਿਪਤੀ ਵੀ ਹੁੰਦੀ ਹੈ, ਪੇਟ ਦੀ ਤ੍ਰਿਪਤੀ ਵੀ ਹੁੰਦੀ ਹੈ। ਤੇ ਜਿਹੜੇ ਵਾਂਸ ਵਾਂਗੂ ਖਾਲੀ ਹਨ, ਉਹਨਾਂ ਨੇ ਖਾਲੀ ਰਹਿਣਾ ਹੈ, ਉਹਨਾਂ ਨੇ ਕਿੰਤੂ ਪਰੰਤੂ ਕਰਨਾ ਹੈ। ਜਿਹੜੇ ਗੁਰੂ ਕੇ ਸਿੱਖ ਹਨ, ਗੁਰੂ ਘਰ ਦੇ ਸ਼ਰਧਾਲੂ ਹਨ, ਕਿਉਂਕਿ ਇਹ ਜਿਹੜਾ ਸਿੱਖ ਧਰਮ ਹੈ, ਸਤਿਗੁਰੂ ਜੀ ਨੇ ਆਖਿਆ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੈ ਕਲ ਮਹਿ ਘਟ ਘਟ ਨਾਨਕ ਮਾਝਾ। ਇਹ ਜੋ ਉਪਦੇਸ਼ ਹੈ ਗੁਰੂ ਕੀ ਬਾਣੀ ਦਾ, ਇਹ ਸਾਰਿਆਂ ਧਰਮਾਂ ਦੇ ਵਾਸਤੇ ਸਾਂਝਾ ਹੈ। ਇੱਥੇ ਸਾਰਿਆਂ ਹੀ ਧਰਮਾਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਇਹੋ ਹੀ ਸਿੱਖਿਆ ਦਿੱਤੀ ਹੈ ਕਿ ਸਾਰਿਆਂ ਹੀ ਧਰਮਾਂ ਦਾ ਸਤਿਕਾਰ ਕਰਨਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ ਤਾਂ ਹੀ ਅੱਜ ਇੰਨੀਆਂ ਰੌਣਕਾਂ ਹਨ, ਇੰਨੀਆਂ ਸੰਗਤਾਂ ਜਿਹੜੀਆਂ ਹਨ, ਉਹਨਾਂ ਦੇ ਪਾਵਨ ਦਰਬਾਰ ਦੇ ਵਿੱਚ ਨਤਮਸਤਕ ਹੋ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।